ਮਾਲ ਗੱਡੀ ਨੇ ਲਈ ਦੋ ਮਜ਼ਦੂਰਾਂ ਦੀ ਜਾਨ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਤਸਵੀਰਾਂ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਰੇਲਵੇ ਲਾਈਨ ਦੀਆਂ ਨੇ, ਜਿੱਥੇ ਕਿ ਦੁਪਹਿਰ ਵੇਲੇ ਦੋ ਮਜ਼ਦੂਰ ਆਰਾਮ ਕਰਨ ਦੇ ਲਈ ਰੇਲਵੇ ਟਰੈਕ ਦੇ ਉੱਪਰ ਆਉਂਦੇ ਨੇ, ਜਿੱਥੇ ਕਾਫੀ ਦਰਖਤ ਲੱਗੇ ਹੋਏ ਸੀ, ਤਾਂ ਉਹ ਛਾਂ ਨੂੰ ਦੇਖ ਕੇ ਰੇਲਵੇ ਟਰੈਕ ਤੇ ਆਰਾਮ ਕਰਨ ਲੱਗਦੇ ਨੇ ਤੇ ਅਚਾਨਕ ਉਹਨਾਂ ਨੂੰ ਨੀਂਦ ਆ ਜਾਂਦੀ ਹੈ। ਇਹ ਜਿਹੜਾ ਵੇਲਾ ਸੀ ਉਹ ਦੁਪਹਿਰ ਦਾ ਵੇਲਾ ਸੀ ਤੇ ਉਸੇ ਟਾਈਮ ਇੱਕ ਮਾਲ ਗੱਡੀ ਨੇ ਵੀ ਲੰਘਣਾ ਸੀ ਉਸੇ ਰੇਲਵੇ ਲਾਈਨ ਦੇ ਉੱਪਰੋਂ, ਜਿੱਥੇ ਕਿ ਜਦੋਂ ਮਾਲ ਗੱਡੀ ਆ ਰਹੀ ਹੁੰਦੀ ਹੈ ਤਾਂ ਇੱਕ ਵਿਅਕਤੀ ਨੂੰ ਜਾਗ ਆ ਜਾਂਦੀ ਹੈ, ਰੇਲ ਗੱਡੀ ਦੀ ਭਣਕ ਲੱਗਦੀ ਹੈ ਤੇ ਉਹ ਦੂਜੇ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ ਹੈ, ਉਦੋਂ ਨੂੰ ਇਹ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਦੋ ਮਜ਼ਦੂਰਾਂ ਦੇ ਉੱਪਰੋਂ ਦੀ ਜਿਹੜੀ ਰੇਲ ਗੱਡੀ ਸੀ ਉਹ ਲੰਘ ਜਾਂਦੀ ਹੈ। ਇੱਕ ਨੇ ਮੌਕੇ ਤੇ ਹੀ ਉੱਥੇ ਜਾਨ ਗਵਾ ਦਿੱਤੀ ਆਪਣੀ ਤੇ ਦੂਸਰੇ ਨੂੰ ਨੇੜੇ ਦੇ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਸੀ ਤੇ ਰਾਸਤੇ ਦੇ ਵਿੱਚ ਹੀ ਉਸਨੇ ਆਪਣਾ ਦਮ ਤੋੜ ਦਿੱਤਾ। ਮਜ਼ਦੂਰਾਂ ਦੀ ਇਹ ਨਾ ਸਮਝੀ ਹੀ ਉਹਨਾਂ ਦੀ ਮੌਤ ਦਾ ਕਾਰਨ ਬਣ ਗਈ। ਤੁਹਾਨੂੰ ਦੱਸ ਦਈਏ ਕਿ ਰੇਲਵੇ ਟਰੈਕ ਦੇ ਉੱਪਰ ਆਰਾਮ ਕਰਨਾ ਕੋਈ ਸੇਫ ਜਗ੍ਹਾ ਨਹੀਂ ਸੀ, ਪਰ ਉਹਨਾਂ ਨੇ ਇਹ ਗਲਤੀ ਕੀਤੀ, ਇਸ ਕਰਕੇ ਉਹਨਾਂ ਨੂੰ ਜਾਨ ਗਵਾਉਣੀ ਪਈ। ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।